ਸਭ ਤੋਂ ਪਹਿਲਾਂ ਇਲੈਕਟ੍ਰੋਨਿਕ ਮੀਡੀਆ ਦਾ, ਪ੍ਰਿੰਟ ਮੀਡੀਆ ਦਾ ਤਹਿ ਦਿਲ ਦੀ ਗਹਿਰਾਈ 'ਚ ਧੰਨਵਾਦ। ਤੁਸੀਂ ਅੱਜ ਵੱਡੀ ਗਿਣਤੀ 'ਚ ਉਰੇ ਕਵਰੇਜ ਕਰਨ ਲਈ ਪਹੁੰਚੇ ਹੋ। ਮੇਰੇ ਨਾਲ ਅੱਜ ਮੌਜੂਦ ਨੇ ਸਾਡੇ ਐਮਐਲਏ ਬਟਾਲੇ ਤੋਂ ਤੇ ਆਮ ਆਦਮੀ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਅਮਨ ਸ਼ੇਰ ਸਿੰਘ ਸੈਰੀ ਕਲਸੀ ਜੀ, ਸਾਡੇ ਪਾਰਟੀ ਦੇ ਦੋਨੋਂ ਜਨਰਲ ਸਕੱਤਰ ਡਾਕਟਰ ਸਨੀ ਆਹਲੂਵਾਲੀਆ ਜੀ ਤੇ ਨਾਲ ਸਰਦਾਰ ਹਰਚੰਦ ਸਿੰਘ ਜੀ ਬਰਸਟ ਸਾਹਿਬ, ਸਾਡੇ ਚੇਅਰਮੈਨ ਆਮ ਆਦਮੀ ਪਾਰਟੀ ਤੋਂ ਨੀਲ ਗਰਗ ਜੀ ਤੇ ਸਾਰੇ ਸਾਥੀ। ਬੀਤੀ ਕੱਲ Sukhbir Singh Badal ਨੇ ਇੱਕ ਬਿਆਨ ਦਿੱਤਾ ਹੈ। ਉਹਨਾਂ ਦਾ ਬਿਆਨ ਹੈ ਕਿ ਡੰਡਾ ਚਲਾਉਣ ਵਾਲਾ ਮੁੱਖ ਮੰਤਰੀ ਸਮੱਸਿਆਵਾਂ ਦਾ ਹੱਲ ਕਰ ਸਕਦਾ ਹੈ। ਕਿਹੜਾ ਡੰਡਾ ਬਾਦਲ ਸਾਹਿਬ? ਅੱਜ ਸਵਾਲ ਪੁੱਛਣਾ ਚਾਹੁੰਦੇ ਹਾਂ ਅਸੀਂ, ਕਿਹੜਾ ਡੰਡਾ? ਜਿਹੜੇ ਸਰਦਾਰ ਭਗਵੰਤ ਸਿੰਘ ਮਾਨ ਨੇ, ਮਾਣਯੋਗ ਮੁੱਖ ਮੰਤਰੀ Punjab, ਉਹ ਡੰਡਾ ਚਲਾਉਂਦੇ ਨੇ ਨਸ਼ਾ ਤਸਕਰਾਂ ਤੇ। ਭਗਵੰਤ ਸਿੰਘ ਮਾਨ ਜੀ ਡੰਡਾ ਚਲਾਉਂਦੇ ਨੇ ਮਾਫੀਏ ਤੇ। ਭਗਵੰਤ ਸਿੰਘ ਮਾਨ ਜੀ ਡੰਡਾ ਚਲਾਉਂਦੇ ਨੇ ਗੈਂਗਸਟਰਾਂ ਤੇ। ਭਗਵੰਤ ਸਿੰਘ ਮਾਨ ਜੀ ਡੰਡਾ ਚਲਾਉਂਦੇ ਨੇ ਚੇਨ ਸਨੈਚਰਾਂ ਤੇ। ਭਗਵੰਤ ਸਿੰਘ ਮਾਨ ਜੀ ਡੰਡਾ ਚਲਾਉਂਦੇ ਨੇ ਲੁੱਟਾਂ ਖੋਹਾਂ ਕਰਨ ਵਾਲਿਆਂ ਤੇ। ਭਗਵੰਤ ਸਿੰਘ ਮਾਨ ਜੀ ਡੰਡਾ ਹਰ ਉਸ ਬਸ਼ਰ ਤੇ ਚਲਾਉਂਦੇ ਨੇ, ਕਿਹੜੇ ਤੇ? ਜਿਹੜਾ Punjab ਦੀ ਅਮਨ ਸ਼ਾਂਤੀ ਕਾਨੂੰਨ ਨੂੰ ਭੰਗ ਕਰਨ ਦੀ ਕੋਸ਼ਿਸ਼ ਕਰੂਗਾ। ਹੁਣ ਆਜੋ ਤੁਹਾਡੀ ਗੱਲ ਕਰੀਏ। ਇੱਕ ਕਸਾਈ ਜਿਹੜਾ ਰੋਜ਼ ਬੱਕਰੇ ਵੱਢਦਾ ਹੋਵੇ, ਉਹ ਇਨਸਾਨੀਅਤ ਦਾ ਪਾਠ ਪੜ੍ਹਾਵੇ ਤੇ ਦੱਸੇ ਕਿ ਜਾਨ ਦੀ ਕੀ ਕੀਮਤ ਹੁੰਦੀ ਹੈ। ਉਹ ਕੰਮ ਤੁਸੀਂ ਕੀਤਾ Sukhbir Singh Badal ਜੀ। ਅੱਜ Punjab ਭੁੱਲਿਆ ਨਹੀਂ, Punjab ਨੂੰ ਯਾਦ ਹੈ। ਤੁਸੀਂ ਤਿੰਨ ਸੀਟਾਂ ਤੇ ਸਿਮਟ ਕੇ ਰਹਿ ਗਏ ਪੂਰੇ Punjab ਦੇ ਅੰਦਰ। ਉਹ ਵੀ ਜਿਹੜੇ ਤਿੰਨ ਵੀ ਨੇ, ਉਹ ਵੀ ਤਿੰਨ ਖਿੰਡ ਕੇ ਕਿਸੇ ਦਾ ਹੋਰ ਪਾਸੇ ਨੂੰ ਮੂੰਹ ਹੈ, ਕਿਸੇ ਦਾ ਹੋਰ ਪਾਸੇ ਨੂੰ ਮੂੰਹ ਹੈ। ਪਤਾ ਕਿਉਂ? ਕਦੇ ਕਾਰਨ ਦੇਖਿਆ? ਅੰਦਰ ਝਾਤੀ ਮਾਰੀ ਹੈ ਕਦੇ? ਆਪਣਾ ਅੰਦਰ ਫਰੋਲਿਆ ਕਦੇ? ਕਾਰਨ ਕੀ ਹੋਇਆ? ਤੁਸੀਂ ਵੀ ਡੰਡੇ ਚਲਾਏ ਨੇ। ਤੁਸੀਂ ਪਤਾ ਕਾਹਦੇ ਤੇ ਡੰਡੇ ਚਲਾਏ ਨੇ? ਤੁਸੀਂ ਡੰਡੇ ਚਲਾਏ ਨੇ ਲੋਕਾਂ ਦੀਆਂ ਭਾਵਨਾਵਾਂ ਤੇ। ਜਦੋਂ ਬਰਗਾੜੀ ਦੇ ਵਿੱਚ ਗੋਲੀकांड ਕੀਤਾ ਨਾ, ਉਦੋਂ ਤੁਸੀਂ ਕਿੱਥੇ ਸੀ? ਉਦੋਂ ਤੁਸੀਂ ਇਹ ਮੈਸੇਜ ਦਿੱਤਾ ਕਿ ਡੰਡਾ ਚਲਾਉਣ ਵਾਲਾ ਹੀ ਇੱਕ ਇਸ ਤਰ੍ਹਾਂ ਦਾ ਮੁੱਖ ਮੰਤਰੀ ਜਾਂ ਉਪ ਮੁੱਖ ਮੰਤਰੀ ਹੋਣਾ ਚਾਹੀਦਾ ਕਿ ਨਿਹੱਥੇ ਬੈਠੇ ਸਿੰਘਾਂ ਤੇ, ਜਿਹੜੀ ਸੰਗਤ ਬੈਠੀ ਪਾਠ ਕਰਦੀ ਹੋਵੇ, ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੀ ਹੋਵੇ, ਉਹਨਾਂ ਤੇ ਡੰਡੇ ਚਲਾਈਏ, ਉਹਨਾਂ ਤੇ ਡੰਡੇ ਨਹੀਂ ਗੋਲੀਆਂ ਚਲਾਈਏ। ਇਹ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ? ਬਹਿਬਲ ਕਲਾਂ ਦੇ ਵਿੱਚ ਤੁਸੀਂ ਗੋਲੀकांਡ ਕੀਤਾ, ਕੀ ਕਸੂਰ ਸੀਗਾ? ਵੱਡਾ ਸਵਾਲ ਹੈ, ਕਸੂਰ ਕੀ ਸੀ ਸੰਗਤ ਦਾ? ਜੇ ਕੋਈ ਸੰਗਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਜਿਹੜੇ ਤੁਹਾਡੇ ਰਾਜ ਦੇ ਵਿੱਚ ਹੋਈ, ਔਰ ਇੱਕ ਵਾਰ ਨਹੀਂ ਹੋਈ, ਜਗ੍ਹਾ ਜਗ੍ਹਾ ਹੋਈ, ਔਰ ਤੁਸੀਂ ਖੁਦ ਉਸ ਗੱਲ ਨੂੰ ਇਕਰਾਰ ਕੀਤਾ ਕਿ ਹਾਂ ਅਸੀਂ ਕਰਵਾਈ, ਸਾਤੋਂ ਗਲਤੀਆਂ ਹੋਈਆਂ, ਤੁਸੀਂ ਜਾ ਕੇ ਕਿਹਾ ਤੇ ਬਾਹਰ ਨਿਕਲ ਕੇ ਫੇਰ ਮੁੱਕਰ ਗਏ।
ਉਦੋਂ ਤਾਂ ਗੁਰੂ ਸਮਰੱਥ ਸੀ ਜਦੋਂ ਅਕਾਲ ਤਖਤ ਤੇ ਤੁਸੀਂ ਚੜ੍ਹੇ ਜਾ ਕੇ ਔਰ ਜਾ ਕੇ ਕਿਹਾ ਕਿ ਹਾਂ, ਅਸੀਂ ਅਸੀਂ ਇਹ ਸਾਰੀਆਂ ਬੱਜਰ ਗਲਤੀਆਂ ਕੀਤੀਆਂ। ਜਿਵੇਂ ਹੀ ਉੱਥੋਂ ਬਾਹਰ ਨਿਕਲੇ, ਇਹ ਜਿਹੜੀ ਸਮਾਜ ਦੀ ਤੱਤੀ ਹਵਾ ਜਦੋਂ ਤੁਹਾਨੂੰ ਫੇਰ ਲੱਗੀ, ਜਦੀ ਉਹ ਫੇਰ ਗੁਲਾਟੀ ਮਾਰਤੀ, ਐ ਯੂ ਟਰਨ ਲੈ ਲਿਆ। ਉਸ ਤੋਂ ਬਾਅਦ ਚੋਂ ਕਹਿੰਦੇ ਕਹਿੰਦੇ ਨਾ ਜੀ, ਮੈਂ ਤਾਂ ਪਾਰਟੀ ਦੇ ਭਲੇ ਲਈ ਇਹ ਸੋਚਿਆ ਸੀ। ਐਡੇ ਵੱਡੇ ਗੁਨਾਹ ਕਰਕੇ, ਐਡੇ ਵੱਡੇ ਪਾਪ ਕਰਕੇ, ਗੁਨਾਹ ਹੁੰਦੇ ਨੇ ਅਲੱਗ, ਪਾਪ ਹੁੰਦੇ ਨੇ ਅਲੱਗ। ਤੁਸੀਂ ਗੁਨਾਹ ਨਹੀਂ ਕੀਤਾ, ਤੁਸੀਂ ਪਾਪ ਕੀਤਾ। ਜਿੱਥੇ ਲੱਖਾਂ ਲੋਕਾਂ ਦੀ, ਕਰੋੜਾਂ ਲੋਕਾਂ ਦੀ, ਕਰੋੜਾਂ ਸੰਗਤ ਦੀ ਜਿੱਥੇ ਸ਼ਰਧਾ ਜੁੜੀ ਹੋਵੇ, ਤੁਸੀਂ ਮਹਾਰਾਜ ਵੀ ਨਹੀਂ ਬਖਸ਼ੇ, ਤੁਸੀਂ ਗੁਰੂ ਮਹਾਰਾਜ ਨਹੀਂ ਬਖਸ਼ੇ, ਮਹਾਰਾਜ ਦੇ ਅੰਗ ਰੂੜੀਆਂ ਤੇ ਪਾੜ ਕੇ ਸਿੱਟਤੇ, ਘਰੇ ਬੈਠ ਕੇ ਤੁਸੀਂ ਕਿਹੜੇ ਕਿਹੜੇ ਫੈਸਲੇ ਲਿੱਤੇ, ਬੱਚਾ ਬੱਚਾ Punjab ਦਾ ਜਾਣਦਾ। ਫੇਰ ਸੋਚਿਆ ਸੀ ਵੀ ਸ਼ਾਇਦ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਮੁੜ ਆਊਗਾ। ਤੁਸੀਂ ਭੁੱਲਾਂ ਕੀਤੀਆਂ, ਤੁਸੀਂ ਸਾਰੀਆਂ ਗਲਤੀਆਂ ਕੀਤੀਆਂ। ਫਿਰ ਉਦੋਂ ਬਾਅਦ ਚੋਂ ਅਸੀਂ ਸਾਰਿਆਂ ਨੇ, Punjab ਵਾਸੀਆਂ ਨੇ ਸੋਚਿਆ ਵੀ ਖੈਰ ਕੋਈ ਗੱਲ ਨਹੀਂ, ਬੰਦਾ ਸੁਧਰ ਗਿਆ, ਮਾਫੀ ਮੰਗ ਲਈ, ਸ਼ਾਇਦ ਕੁਝ ਹੋਊਗਾ। ਪਰ ਨਾ, ਤੁਸੀਂ ਬਾਜ ਨਹੀਂ ਆਏ। ਤੁਸੀਂ ਉੱਥੋਂ ਬਾਹਰ ਨਿਕਲਦੇ ਸਾਰ ਆਪਣੀ ਮਾੜੀ ਸਿਆਸਤ ਚਮਕਾਉਣ ਦੇ ਚੱਕਰ 'ਚ ਤੁਸੀਂ ਜਥੇਦਾਰ ਲਾਏ। ਔਰ ਲਾਏ ਵੀ ਕਿਵੇਂ? ਇੱਕ ਗਰੀਮਾ ਹੁੰਦੀ ਹੈ ਕਿਸੇ ਵੀ ਚੀਜ਼ ਦੀ। ਇੱਕ ਕਾਬਲ ਜਥੇਦਾਰਾਂ ਨੂੰ, ਅੱਵਲ ਜਥੇਦਾਰਾਂ ਨੂੰ ਤੁਸੀਂ ਲਾਇਆ ਔਰ ਉਸ ਤੋਂ ਬਾਅਦ ਚੋਂ ਰਾਤ ਦੇ ਦੋ ਵਜੇ ਹਨੇਰੇ ਦੇ ਵਿੱਚ, ਰਾਤ ਦੇ ਦੋ ਵਜੇ ਹਨੇਰੇ ਦੇ ਵਿੱਚ ਤੁਸੀਂ ਨਵੇਂ ਜਥੇਦਾਰ ਸਾਹਿਬ ਦੀ ਜੁਆਇਨਿੰਗ ਕਰਾ ਰਹੇ ਹੋ। ਔਰ ਕਿਆ ਗੱਲ, ਸੰਗਤ ਨੂੰ ਇਸ ਜਿਹੜੀਆਂ ਤੁਹਾਡੀਆਂ ਚਾਲਾਂ ਸਮਝ ਨਹੀਂ ਆਉਂਦੀਆਂ? ਸਭ ਸਮਝ ਆਉਂਦੀਆਂ ਬਾਦਲ ਸਾਹਿਬ। ਸੋ ਮੈਂ ਤਾਂ ਪਹਿਲਾਂ ਕਿਹਾ, ਰੋਜ਼ ਬੱਕਰੇ ਹਲਾਲ ਕਰਨ ਵਾਲਾ ਇਹ ਗੱਲ ਕਹੇ ਕਿ ਜਾਨ ਦੀ ਕੀਮਤ ਕੀ ਹੈ, ਤੁਹਾਨੂੰ ਤਾਂ ਇਹ ਗੱਲਾਂ ਸੋਭਾ ਹੀ ਨਹੀਂ ਦਿੰਦੀਆਂ, ਸੋਭਾ ਹੀ ਨਹੀਂ ਦਿੰਦੀਆਂ। ਕਿਉਂਕਿ ਹਜ਼ਾਰਾਂ ਨਿਹੱਥੇ ਬੰਦਿਆਂ ਦੇ ਉੱਤੇ, ਹਜ਼ਾਰਾਂ ਨਿਹੱਥੇ ਬੰਦਿਆਂ ਦੇ ਉੱਤੇ ਤੁਹਾਡੇ ਰਾਜ ਦੇ ਵਿੱਚ ਗੋਲੀਆਂ ਚੱਲੀਆਂ, ਗੋਲੀਆਂ। ਹਜ਼ਾਰਾਂ ਟੀਚਰਾਂ ਦੇ ਉੱਤੇ, ਹਜ਼ਾਰਾਂ ਮੁਲਾਜ਼ਮਾਂ ਦੇ ਉੱਤੇ ਡਾਂਗਾਂ ਵਰ੍ਹਾਈਆਂ ਤੁਹਾਡੀ ਸਰਕਾਰ ਨੇ, ਕੁੱਟੇ ਨੇ, ਬੁਰੀ ਤਰ੍ਹਾਂ ਨਾਲ ਮਾਰੇ ਨੇ। ਰੋਜ਼ ਬੇਪੱਤ ਹੋ ਕੇ ਸਾਡੀਆਂ ਧੀਆਂ, ਸਾਡੀਆਂ ਭੈਣਾਂ ਰੋਜ਼ ਤੁਹਾਡੇ ਰਾਜ ਦੇ ਵਿੱਚ ਮੁੜਦੀਆਂ ਰਹੀਆਂ ਨੇ। ਕੈਸਾ ਰਾਜ ਸੀ ਤੁਹਾਡਾ, ਕਿਸੇ ਨੂੰ ਦੱਸਣ ਦੀ ਜ਼ਰੂਰਤ ਨਹੀਂ। ਜਿਹੜਾ ਵਪਾਰੀ ਵਿਚਾਰਾ ਇੱਜ਼ਤ ਦੇ ਨਾਲ ਸਟੇਟ ਦੇ ਵਿੱਚ ਵਪਾਰ ਕਰਦਾ ਹੁੰਦਾ ਸੀ, ਜੇ ਕਿਸੇ ਦਾ ਢਾਬਾ ਚੱਲਦਾ ਸੀ ਤਾਂ ਢਾਬੇ ਤੇ ਅੱਖ ਲਿਆਂਦੀ, ਜੇ ਕਿਸੇ ਦੀ ਮਿੱਲ ਚੱਲਦੀ ਸੀ ਮਿੱਲ ਤੇ ਅੱਖ ਲਿਆਂਦੀ, ਜੇ ਕਿਸੇ ਨੇ ਆਪਣੀ ਕਿਰਤ ਕਮਾਈ ਚੋਂ ਕਿਤੇ ਥੋੜੀ ਬਹੁਤ ਜਗ੍ਹਾ ਲੈ ਲਈ ਤਾਂ ਉਸ ਜਗ੍ਹਾ ਤੇ ਤੁਹਾਡੀ ਅੱਖ ਆ ਗਈ। ਜੇ ਕਿਸੇ ਸੱਜਣ ਨੇ, ਵਿਚਾਰੇ ਨੇ, ਐਨ ਆਰ ਆਈ ਕਿਸੇ ਵੀਰ ਨੇ ਇਹ ਸੁਪਨਾ ਸੋਚਿਆ ਸੀ ਕਿ Punjab ਆਉਣ ਤੇ ਜਾਣ ਦੇ ਲਈ ਅਸੀਂ ਇੱਕ ਇੰਡੋ ਕੈਨੇਡੀਅਨ ਬੱਸ ਨਾਮ ਦੀ ਸਰਵਿਸ ਚਲਾਵਾਂਗੇ, ਤੁਹਾਡੀ ਉਹਦੇ ਤੇ ਅੱਖ ਆ ਗਈ, ਤੁਸੀਂ ਉਹਦੇ ਤੋਂ ਉਹ ਇੰਡੋ ਕੈਨੇਡੀਅਨ ਬੱਸ ਖੋਹ ਲਈ ਤੇ ਤੁਸੀਂ ਉਹਨੂੰ ਇਸ ਤਰੀਕੇ ਨਾਲ ਉਹਦਾ ਇਹਦਾ ਟਰਾਂਸਪੋਰਟ ਦਾ ਮਾਫੀਆ ਤਿਆਰ ਕੀਤਾ ਕਿ ਜਿਹੜੀ ਅੱਠ ਸੌ ਨੌ ਸੌ ਦੀ ਟਿਕਟ ਸੀ, ਤੁਸੀਂ ਅੱਜ ਪੰਜ ਪੰਜ ਹਜ਼ਾਰ ਰੁਪਏ ਦੀ ਕੀਤੀ ਪਈ ਹੈ। ਇਹ ਸਾਰੀਆਂ ਚੀਜ਼ਾਂ ਕਿਆ ਨਜ਼ਰ ਨਹੀਂ ਆਉਂਦੀਆਂ? ਜਿੰਨੇ ਸਨਅਤੀ ਸ਼ਹਿਰ ਸੀ, ਜਿਨ੍ਹਾਂ 'ਚ ਵਪਾਰ ਚੱਲਦਾ ਸੀ, ਉਹਨਾਂ 'ਚ ਹਿੱਸੇ ਮੰਗ ਲਏ ਤੁਸੀਂ। ਜਿੰਨੀਆਂ ਬ੍ਰੈਡ ਦੀਆਂ ਫੈਕਟਰੀਆਂ ਸੀ, ਭੁੱਲੇ ਨਹੀਂ ਲੋਕ, ਉਹ ਬ੍ਰੈਡ ਦੀਆਂ ਫੈਕਟਰੀਆਂ 'ਚੋਂ ਹਿੱਸੇ ਮੰਗ ਲਏ, ਨਹੀਂ ਬੰਦ ਕਰਾਵਾਂਗੇ ਕਹਿੰਦੇ ਸੀਗੇ। ਜੇ ਕਿਸੇ ਦੀ ਹਵੇਲੀ ਚੱਲਦੀ ਸੀ, ਹਵੇਲੀ ਨੂੰ ਕਹਿੰਦੇ ਕਹਿੰਦੇ ਜਾਂ ਤਾਂ ਸਾਨੂੰ ਇਹਦੇ 'ਚ ਹਿੱਸੇ ਪਵਾ ਦਿਓ, ਜੇ ਨਹੀਂ ਪਵਾਣੇ ਤਾਂ ਇਹਦੇ ਅੱਗੇ ਦੀਵਾਰਨੁਮਾ ਵੱਡੇ ਵੱਡੇ ਪੁਲ ਖੜੇ ਕਰ ਦਾਂਗੇ। ਕੀ ਨਹੀਂ ਕੀਤਾ ਤੁਸੀਂ ਆਪਣੇ ਰਾਜ 'ਚ? ਸੋ ਜਿੰਨੇ ਧੱਕੇ ਜਿੰਨੇ ਧੱਕੇ ਤੁਸੀਂ ਕੀਤੇ ਨੇ, ਜਿੰਨਾ ਲੋਕਾਂ ਨੂੰ ਤੰਗ ਪਰੇਸ਼ਾਨ ਤੁਸੀਂ ਕੀਤਾ, ਜਿੰਨਾ Punjab ਦੀ ਸੰਗਤ ਨੂੰ, ਜਿੰਨਾ Punjab ਦੇ ਆਵਾਮ ਨੂੰ ਤੁਸੀਂ ਨਿਚੋੜਿਆ ਨਾ, ਤੁਸੀਂ ਉਹਨਾਂ ਨੂੰ ਉਹਨਾਂ ਦੀਆਂ ਭਾਵਨਾਵਾਂ ਤੋਂ ਲੈ ਕੇ, ਉਹਨਾਂ ਦੇ ਵਪਾਰਾਂ ਤੋਂ ਲੈ ਕੇ ਉਹਨਾਂ ਦੀਆਂ ਜ਼ਿੰਦਗੀਆਂ ਨੂੰ ਵੀ ਖਰਾਬ ਕੀਤਾ ਨਾ। ਬਾਦਲ ਸਾਹਿਬ, ਇਹ ਗੱਲਾਂ ਤੁਹਾਨੂੰ ਸੋਭਾ ਨਹੀਂ ਦਿੰਦੀਆਂ। ਤੁਸੀਂ ਤਾਂ ਆਪਣੇ ਪਿਤਾ ਜੀ ਦੀ ਜਿਹੜੀ ਵਿਰਾਸਤ ਸੀ, ਆਮ ਤੌਰ ਤੇ ਜਿਹੜਾ ਬੱਚਾ ਹੁੰਦਾ ਨਾ, ਆਮ ਤੌਰ ਤੇ ਕੋਈ ਵੀ, ਉਹ ਆਪਣੇ ਪਿਤਾ ਦਾ ਨਾਮ ਉੱਚਾ ਕਰਦਾ, ਰੌਸ਼ਨ ਕਰਦਾ। ਤੁਸੀਂ ਤਾਂ ਆਪਣੇ ਪਿਤਾ ਦੀ ਵਿਰਾਸਤ ਹੈ ਜਿਹੜੀ, ਉਹ ਵੀ ਖੋਹ ਲਈ ਜੀ, ਫਕਰੇ ਕੌਮ ਵੀ ਵਾਪਸ ਕਰਾਤਾ। ਤੁਸੀਂ ਦੱਸੋ ਕਿੱਥੇ ਖੜੇ ਆ ਅੱਜ ਆਪਾਂ? ਸੋ ਬਾਦਲ ਸਾਹਿਬ, ਜਿਹੜਾ ਤੁਸੀਂ ਇਹ ਬਿਆਨ ਦਿੱਤਾ ਹੈ ਨਾ, ਆਹ ਮੈਂ ਪੜ੍ਹ ਕੇ ਬੜਾ ਹੈਰਾਨ ਹੋਇਆ। ਸਾਡੀ ਪੂਰੀ ਅਸੀਂ ਸਾਰੇ ਜਣੇ ਉਰੇ ਬੈਠੇ ਪੜ੍ਹ ਕੇ ਬੜਾ ਹੈਰਾਨ ਹੋਏ ਕਿ ਇੱਕ ਡੰਡਾ ਚਲਾਉਣ ਵਾਲਾ ਮੁੱਖ ਮੰਤਰੀ ਸਮੱਸਿਆਵਾਂ ਹੱਲ ਕਰ ਸਕਦਾ। ਕਮਾਲ ਦੀ ਗੱਲ ਹੈ। ਮਤਲਬ ਤੁਸੀਂ ਆਮ ਸੰਗਤ ਨੂੰ ਭੇਡਾਂ ਤੇ ਬੱਕਰੀਆਂ ਸਮਝ ਲਿਆ ਕਿ ਡੰਡੇ ਨਾਲ ਹਾਕਾਂਗੇ, ਜਾਨਵਰ ਨੇ। ਮਤਲਬ Punjab ਦੇ ਲੋਕ ਤੁਸੀਂ ਉਹਨਾਂ ਨੂੰ ਮਤਲਬ ਕਿ ਇਨਸਾਨ ਨਹੀਂ ਗਿਣਦੇ, ਕੀ ਗਿਣਦੇ ਹੋ ਤੁਸੀਂ? ਸੋ ਮੈਂ ਤੁਹਾਨੂੰ ਫੇਰ ਇੱਕ ਵਾਰ ਗੱਲ ਕਹਿਣਾ ਕਿ ਤੁਸੀਂ ਇਹ ਗੱਲਾਂ 'ਚ ਕੁਝ ਨਹੀਂ ਰੱਖਿਆ। ਤੁਸੀਂ ਚੰਗਾ ਹੋਊਗਾ ਚੰਗਾ ਹੋਊਗਾ ਕਿ ਤੁਸੀਂ ਜੇ akali dal ਦਾ ਵੀ ਭਲਾ ਚਾਹੁੰਦੇ ਹੋ ਨਾ, ਤਾਂ akali dal ਨੂੰ ਤੁਸੀਂ ਛੱਡ ਦਿਓ। akali dal ਨੂੰ akali dal ਆਪੇ ਹੀ ਆਪਣੇ ਪੈਰਾਂ ਤੇ ਦੁਬਾਰਾ ਤੇ ਫੇਰ ਖੜਾ ਹੋ ਜਾਊਗਾ। ਤੁਸੀਂ ਇਹ akali dal ਨੂੰ ਆਪਣੇ ਹਾਲ ਤੇ ਛੱਡ ਦਿਓ ਸੌ ਪਰਸੈਂਟ। ਪਰ ਇੰਨੀ ਗੱਲ ਜ਼ਰੂਰ ਹੈ ਕਿ ਜਿੰਨੀ ਦੇਰ ਤੱਕ ਤੁਸੀਂ ਬੈਠੇ ਹੋ, akali dal ਕਦੇ ਜ਼ਿੰਦਗੀ 'ਚ ਖੜਾ ਹੀ ਨਹੀਂ ਹੋ ਸਕਦਾ। ਤੁਸੀਂ ਇਸ ਕਰਕੇ ਤੁਸੀਂ ਇੱਕ ਗੈਰ ਜ਼ਿੰਮੇਵਾਰਾਨਾ ਮਤਲਬ ਇਨਸਾਨ ਹੋ, ਜਿਨ੍ਹਾਂ ਨੇ Punjab ਦੇ ਨਾਲ ਚੰਗਾ ਰਵੱਈਆ ਨਹੀਂ ਕੀਤਾ। Punjab ਦੇ ਬੱਚੇ ਬੱਚੇ ਨੂੰ ਪੁੱਛ ਕੇ ਦੇਖਿਓ, ਤੁਹਾਨੂੰ ਉਹ ਦੱਸਣਗੇ। ਹਾਂ, ਇੱਕ ਆਖਰ 'ਚ ਮੈਂ ਗੱਲ ਹੋਰ ਕਹਿਣੀ ਚਾਹੁੰਦਾ।
ਕਿ ਤੁਸੀਂ ਆਪਣੇ ਦੋਸਤ ਨੂੰ ਉਰੇ, ਤੁਹਾਡਾ ਇੱਕ ਮਿੱਤਰ ਲੁਧਿਆਣੇ ਦਾ, ਤੁਸੀਂ ਉਹਨੂੰ ਆਪਣੇ ਬਿਆਨ 'ਚ ਵੀ ਇਹ ਗੱਲ ਕਹੀ ਹੈ ਕਿ ਜੇ ਸੜਕਾਂ ਮੈਂ ਕਢਵਾ ਸਕਦਾ ਤੈਨੂੰ ਅਮੀਰ ਕਰਨ ਦੇ ਲਈ, ਜੇ ਮੈਂ ਸੜਕਾਂ ਕਢਵਾ ਸਕਦਾ ਤੈਨੂੰ ਕੋਲੋਨਾਈਜ਼ਰ ਬਣਾਉਣ ਦੇ ਲਈ, ਤਾਂ ਫਿਰ ਸੜਕਾਂ ਮੈਂ ਕਿਤੋਂ ਹੋਰ ਵੀ ਕਢਵਾ ਸਕਦਾ। ਮਤਲਬ ਇੱਕ ਗੱਲ ਤਾਂ ਤੁਸੀਂ ਮੰਨ ਗਏ ਜਿਹੜੀ ਅਸੀਂ ਕੱਲ ਪ੍ਰੈਸ ਕਾਨਫਰੰਸ ਕੀਤੀ ਸੀ ਕਿ ਜਿੰਨਾ ਭੂ ਮਾਫੀਆ ਹੈ, ਜਿੰਨਾ ਲੈਂਡ ਮਾਫੀਆ ਹੈ, ਉਹ ਤੁਹਾਡੇ ਨਾਲ ਜੁੜਿਆ ਹੋਇਆ। ਇਸ ਗੱਲ ਨੂੰ ਤਾਂ ਫਿਰ ਤੁਸੀਂ ਆਪੇ ਇਕਰਾਰ ਕਰ ਲਿਆ। ਸੋ ਬਾਦਲ ਸਾਹਿਬ, ਲੋਕ ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ, ਲੋਕ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ, ਲੋਕ ਸਾਡੀ ਉਹ ਨੀਤੀਆਂ ਤੋਂ ਜਿਹੜੀ ਹਰ ਵਰਗ ਨੂੰ ਅਸੀਂ ਉੱਚਾ ਚੱਕ ਰਹੇ ਹਾਂ, ਉਹਨੂੰ ਸਤਿਕਾਰ ਦਿੰਦੇ ਹਾਂ, ਉਹਨੂੰ ਆਦਰ ਦਿੰਦੇ ਹਾਂ, ਮਾਣ ਦਿੰਦੇ ਹਾਂ, ਲੋਕ ਬਹੁਤ ਖੁਸ਼ ਨੇ। ਲੋਕ ਖੁਸ਼ ਨੇ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਯੁੱਧ ਨਸ਼ਿਆਂ ਵਿਰੁੱਧ ਲੜਿਆ। ਅੱਜ ਅਸੀਂ ਲੜ ਰਹੇ ਹਾਂ। ਨਸ਼ਾ ਕਿੱਥੋਂ ਆਇਆ ਸੀ ਬੱਚਾ ਬੱਚਾ ਜਾਣਦਾ, ਕਿਹਦੇ ਨਾਂ ਬੋਲਦੇ ਸੀ ਬੱਚਾ ਬੱਚਾ ਜਾਣਦਾ, ਕਿਹਦੇ ਰਾਜ ਚ ਆਇਆ ਬੱਚਾ ਬੱਚਾ ਜਾਣਦਾ। ਕਿਸੇ ਨੂੰ ਦੱਸਣ ਦੀ ਜ਼ਰੂਰਤ ਨਹੀਂ, ਬਾਰ-ਬਾਰ ਯਾਦ ਕਰਾਉਣ ਦੀ ਜ਼ਰੂਰਤ ਨਹੀਂ, ਪੰਜਾਬੀ ਜਾਣਦੇ ਨੇ, ਪੰਜਾਬੀ ਚੰਗੀ ਤਰ੍ਹਾਂ ਜਾਣਦੇ ਨੇ ਕਿਹਦੇ ਰਾਜ 'ਚ ਨਸ਼ੇ ਦੀਆਂ ਖੇਪਾਂ ਕਿਵੇਂ ਸਮਗਲਿੰਗਾਂ ਹੁੰਦੀਆਂ ਰਹੀਆਂ, ਕਿਵੇਂ ਲਾਲ ਬੱਤੀ ਵਾਲੀਆਂ ਗੱਡੀਆਂ ਦੇ ਵਿੱਚ ਨਸ਼ੇ ਵਿਕਦੇ ਰਹੇ। ਸੋ ਸਰਦਾਰ ਭਗਵੰਤ ਸਿੰਘ ਮਾਨ ਵਰਗਾ ਮੁੱਖ ਮੰਤਰੀ Punjab ਨੂੰ ਮਿਲਿਆ ਨਾ, ਇਹ ਬੜੀ ਚੰਗੀ ਗੱਲ ਹੈ ਕਿ ਜਿਹੜੇ ਦ੍ਰਿੜ ਇਰਾਦੇ ਦੇ ਨਾਲ ਘੱਟੋ ਘੱਟ ਜਿਹੜੀ ਇਹ ਨਸ਼ੇ ਦੀ ਜਿਹੜੀ ਇਹ ਤੁਸੀਂ ਇਹ ਵਹਿਣ ਵਗਾਏ ਸੀ ਪੁਰਾਣੀਆਂ ਸਰਕਾਰਾਂ ਨੇ, ਉਹਨੂੰ ਠੱਲ ਤਾਂ ਪਾ ਰਹੇ ਆ, ਉਹਨੂੰ ਠੱਲ ਤਾਂ ਪਾ ਰਹੇ ਆ ਨਾ, ਰੋਕ ਤਾਂ ਰਹੇ ਆ, ਜ਼ੋਰ ਤਾਂ ਲਾ ਰਹੇ ਆ। ਸੰਗਤ ਸਾਥ ਦੇ ਰਹੀ ਹੈ, Punjab ਦੇ ਲੋਕ ਸਾਥ ਦੇ ਰਹੇ ਨੇ, ਖੁਸ਼ ਨੇ। ਅੱਜ ਜੇ ਬਲਡੋਜ਼ਰ ਚੱਲ ਰਹੇ ਨੇ ਨਾ, ਅੱਜ ਜੇ ਬਲਡੋਜ਼ਰ ਚੱਲ ਰਹੇ ਨੇ ਤਾਂ ਉਹਨਾਂ ਜਿਨ੍ਹਾਂ ਨੇ ਨਸ਼ੇ ਦੇ ਨਾਲ ਲੋਕਾਂ ਦੇ ਬੱਚਿਆਂ ਦੇ ਖੂਨ ਦੇ ਨਾਲ ਜਿਹੜੀਆਂ ਰਜਿਸਟਰੀਆਂ ਕਰਵਾਈਆਂ ਸੀ, ਨਜਾਇਜ਼ ਕਲੋਨੀਆਂ, ਜਿਨ੍ਹਾਂ ਨੇ ਜਿਨ੍ਹਾਂ ਨੇ ਕੋਈ ਪਰਮਿਸ਼ਨਾਂ ਨਹੀਂ ਸੀ ਲਿੱਤੀਆਂ, ਜਿਨ੍ਹਾਂ ਨੇ ਲੋਕਾਂ ਦੀਆਂ ਜ਼ਮੀਨਾਂ ਦੱਬ ਦੱਬ ਕੇ ਕਬਜ਼ੇ ਕਰ ਕਰਕੇ ਕੋਠੀਆਂ ਬਣਾਈਆਂ ਸੀ, ਅੱਜ ਜੇ ਉਹਨਾਂ ਤੇ ਪੀਲਾ ਪੰਜਾ ਚੱਲ ਰਿਹਾ ਨਾ, ਤੇ ਸਰਦਾਰ ਭਗਵੰਤ ਸਿੰਘ ਮਾਨ ਦੀ ਦੇਣ ਹੈ। ਜੇ ਅੱਜ ਨਸ਼ੇ ਨੂੰ ਠੱਲ ਪੈ ਰਹੀ ਹੈ, ਜੇ ਤਸਕਰ ਛੱਡ ਛੱਡ ਭੱਜ ਰਹੇ ਨੇ ਨਾ Punjab, ਤਾਂ ਸਰਦਾਰ ਭਗਵੰਤ ਸਿੰਘ ਮਾਨ ਦੀ ਦੇਣ ਹੈ। ਜੇ ਅੱਜ Punjab ਦਾ ਸਨਅਤ ਖੁਸ਼ਹਾਲ ਹੋ ਰਿਹਾ, ਨਾਲ ਤੁਰੇ ਆ ਨਾ, ਜੇ ਅੱਜ ਮੋਢੇ ਨਾਲ ਮੋਢਾ ਲਾ ਕੇ ਜੇ ਚਾਲੀ ਚਾਲੀ ਸਾਲ ਦੇ ਮਸਲੇ ਹੱਲ ਕੀਤੇ ਨੇ ਨਾ, ਤਾਂ ਸਰਦਾਰ ਭਗਵੰਤ ਸਿੰਘ ਮਾਨ ਦੀ ਦੇਣ ਹੈ। ਜੇ ਅੱਜ ਖੇਤਾਂ ਨੂੰ ਬਿਜਲੀ ਦੀ ਸਪਲਾਈ ਦਿਨੇ ਆਉਂਦੀ ਹੈ ਨਾ, ਤਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਦੇਣ ਹੈ। ਜੇ ਅੱਜ ਖੇਤਾਂ ਤੱਕ ਨਹਿਰੀ ਪਾਣੀ ਪਹੁੰਚਣ ਲੱਗ ਗਿਆ ਨਾ, ਤਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਦੇਣ ਹੈ। ਜੇ ਅੱਜ Punjab ਦੇ ਲੋਕ ਜੇ ਅੱਜ Punjab ਦੇ ਲੋਕ ਸਰਪਲਸ ਬਿਜਲੀ ਦਾ ਆਨੰਦ ਮਾਣ ਰਹੇ ਨੇ ਨਾ, ਤਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਦੇਣ ਹੈ। ਸੋ ਬਾਦਲ ਸਾਹਿਬ, ਤੁਹਾਡਾ ਰਾਜ ਲੋਕਾਂ ਨੇ ਇੱਕ ਵਾਰ ਨਹੀਂ ਕਈ ਵਾਰ ਦੇਖ ਲਿਆ, ਔਰ ਅੱਜ ਜੇਕਰ Punjab ਦੇ ਸਿਰ ਐਡਾ ਵੱਡਾ ਕਰਜ਼ਾ, ਜਿਹਦਾ ਅਸੀਂ ਵੀਹ ਹਜ਼ਾਰ ਕਰੋੜ ਰੁਪਈਆ ਸਾਲਾਨਾ ਵਿਆਜ ਲਾਹਣ ਲੱਗੇ ਹੋਏ ਆ ਨਾ, ਯਾਦ ਰੱਖਿਓ, ਇਹ ਕਰਜ਼ਾ ਹੋਰ ਕੋਈ ਨਹੀਂ ਚੜ੍ਹਾ ਕੇ ਗਿਆ। ਇਹ ਕਰਜ਼ਾ ਸਭ ਤੋਂ ਵੱਧ ਇਤਿਹਾਸ ਚੁਕਾ ਕੇ ਦੇਖ ਲਓ, ਅਸੀਂ ਤੁਹਾਨੂੰ ਉਹਦੀ ਲਿਸਟ ਵੀ ਪ੍ਰੋਵਾਈਡ ਕਰਾ ਦਾਂਗੇ। ਸਭ ਤੋਂ ਵੱਧ ਕਰਜ਼ਾ ਜੇ ਕਿਸੇ ਸਰਕਾਰ ਨੇ ਚੱਕਿਆ ਔਰ Punjab ਨੂੰ ਕਰਜ਼ਾਈ ਕੀਤਾ, ਤਾਂ ਬਾਦਲ ਸਾਹਿਬ, ਉਹ ਸ਼੍ਰੋਮਣੀ akali dal ਦੀ ਸਰਕਾਰ ਨੇ ਕੀਤਾ। ਸੋ ਧੰਨਵਾਦ ਅੱਜ ਮੀਡੀਆ ਦਾ, ਤੁਸੀਂ ਉਰੇ ਕਵਰੇਜ ਕਰਨ ਲਈ ਪਹੁੰਚੇ। Thank you.
Sir, ਲਗਾਤਾਰ ਦੇਖ ਰਹੇ ਮੈਂ ਪੀਲਾ ਪੰਜਾ ਅੱਜ ਵੀ ਜਿਹੜਾ ਲਗਾਤਾਰ ਚੱਲਣਾ ਤੇ ਉਹ ਨ- ਨਸ਼ੇ ਦੇ ਨਸ਼ੇੜੀਆਂ ਨੂੰ ਜਿਹੜੇ ਫੜਨ ਵਾਸਤੇ ਲਗਾਤਾਰ ਕਾਰਵਾਈ ਕੀਤੇ ਜਾ ਰਹੇ, ਉਹਦੇ ਬਾਰੇ।
ਤੁਸੀਂ ਇੱਕ ਗੱਲ ਦੇਖੋ ਕਿ ਕਦੇ ਸੋਚਿਆ ਸੀ ਕਿ Punjab ਦੇ ਅੰਦਰ ਸਾਨੂੰ ਯੁੱਧ ਨਸ਼ਿਆਂ ਵਿਰੁੱਧ ਲੜਨਾ ਪਊਗਾ? ਪਰ ਲੜਨਾ ਪਿਆ। ਕਿਉਂ? ਕਿਉਂਕਿ ਇਹ ਮਾੜੀਆਂ ਸਰਕਾਰਾਂ ਸਾਨੂੰ ਦੇਣ ਦੇ ਕੇ ਗਈਆਂ, ਕੱਖ ਨਹੀਂ ਕੀਤਾ। ਸਭ ਤੋਂ ਸੌਖਾ ਕਮਾਈ ਦਾ ਜਰੀਆ, ਸਭ ਤੋਂ ਸੌਖਾ ਤਰੀਕਾ ਲੱਭ ਲਿਆ ਸੀ ਪੈਸੇ ਕਮਾਉਣ ਦਾ। ਜਿਹੜੇ ਇਹਨਾਂ ਦੇ ਅੱਗੇ ਗੁਰਗੇ ਤੁਰੇ ਫਿਰਦੇ ਸੀ, ਉਹਨਾਂ ਨੇ ਸਭ ਤੋਂ ਸੌਖਾ ਤਰੀਕਾ ਲੱਭ ਲਿਆ ਸੀ ਵੀ ਪੈਸੇ ਕਮਾਓ ਤੇ ਲੋਕਾਂ ਦੇ ਬੱਚਿਆਂ ਦੀ ਜਵਾਨੀ ਦੇ ਨਾਲ, ਲੋਕਾਂ ਦੇ ਬੱਚਿਆਂ ਦੇ ਭਾਵਨਾਵਾਂ ਦੇ ਨਾਲ ਖੇਲ ਕੇ, ਲੋਕਾਂ ਦੇ ਘਰਾਂ 'ਚ ਸੱਥਰ ਵਿਛਾ ਕੇ ਆਪ ਦੇ ਮਹਿਲ, ਆਪ ਦੇ ਕੋਠੀਆਂ, ਆਪ ਦੇ ਹੋਟਲ, ਆਪਣੇ ਵੱਡੇ ਵੱਡੇ ਜਾਣੀ ਕਿ ਮਲਟੀਪਲੈਕਸ, ਆਪਣੀਆਂ ਬੱਸਾਂ, ਆਪਣੇ ਫਲੀਟ ਖੜ੍ਹੇ ਕਰੋ। ਸੋ ਇਹ ਤਾਂ ਸ਼ੁਕਰ ਹੋਵੇ, ਮੈਂ ਕਹਿੰਦਾ Punjab ਦੀ ਸੰਗਤ ਨੂੰ, Punjab ਦੀ ਤਿੰਨ ਕਰੋੜ ਸੰਗਤ ਨੂੰ ਹੱਥ ਜੋੜ ਕੇ ਸਿਰ ਝੁਕਾ ਕੇ ਅਸੀਂ ਜਿੰਨਾ ਧੰਨਵਾਦ ਕਰੀਏ ਓਨਾ ਥੋੜ੍ਹਾ, ਜਿਨ੍ਹਾਂ ਨੇ ਇਸ ਸੈਂਸਿਟੀਵਿਟੀ ਨੂੰ ਸਮਝਦੇ ਹੋਏ, ਸੰਵੇਦਨਸ਼ੀਲਤਾ ਨੂੰ ਸਮਝਦੇ ਹੋਏ Punjab ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਔਰ Punjab ਦੀ ਕਮਾਨ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਹੱਥਾਂ 'ਚ ਦਿੱਤੀ। ਉਸੇ ਦਾ ਨਤੀਜਾ ਹੈ ਕਿ ਅੱਜ ਅਸੀਂ ਯੁੱਧ ਨਸ਼ਿਆਂ ਵਿਰੁੱਧ ਲੜ ਕੇ ਅੱਜ ਇਹ ਜਿਹੜੀ ਨਸ਼ੇ ਦੀ ਇੱਕ ਦਲਦਲ ਸੀ, ਇਹਦੇ ਵਿੱਚੋਂ ਅਸੀਂ ਆਪਣੇ ਯੂਥ ਨੂੰ ਕੱਢਣ ਲੱਗੇ ਹੋਏ ਹਾਂ। ਜਿੱਥੇ ਤੱਕ ਪੀਲੇ ਪੰਜੇ ਦੀ ਗੱਲ ਰਹੀ, ਰੋਜ਼ ਚੱਲੂਗਾ ਪੀਲਾ ਪੰਜਾ। ਤੁਹਾਨੂੰ ਇੱਕ ਦੱਸਾਂ, ਉਹਨਾਂ ਘਰਾਂ ਤੇ ਪੀਲਾ ਪੰਜਾ ਚੱਲੂਗਾ। ਕਿਹੜੇ ਘਰਾਂ ਤੇ? ਜਿਹੜੇ ਲੋਕਾਂ ਦੇ ਬੱਚਿਆਂ ਦੀ ਖੂਨ ਦੀ ਕਮਾਈ ਦੇ ਨਾਲ ਇਹ ਜਿਹੜੇ ਘਰ ਬਣੇ ਨੇ, ਜਿਨ੍ਹਾਂ ਦੀਆਂ ਰਜਿਸਟਰੀਆਂ ਹੋਈਆਂ, ਉਹ ਹਰੇਕ ਘਰ ਤੇ ਪੀਲਾ ਪੰਜਾ ਚੱਲੂਗਾ। ਜਿਹੜੇ ਨਜਾਇਜ਼ ਕਬਜ਼ੇ ਕਰਕੇ ਪੰਚਾਇਤੀ ਜ਼ਮੀਨਾਂ ਤੇ, ਜਿੱਥੇ ਜਿਨ੍ਹਾਂ ਨੇ ਘਰ ਬਣਾਏ ਹੋਏ ਨੇ, ਜਿਨ੍ਹਾਂ ਨੇ ਜਾਇਦਾਦਾਂ ਬਣਾਈਆਂ ਹੋਈਆਂ, ਕੋਈ ਨਹੀਂ ਛੱਡਾਂਗੇ, ਸਾਰਿਆਂ ਤੇ ਚਲਾਵਾਂਗੇ ਔਰ Punjab ਨੂੰ ਨਸ਼ਾ ਮੁਕਤ ਕਰਕੇ ਛੱਡਾਂਗੇ।
ਜੀ, ਜਿਹੜਾ ਵਿਰੋਧੀ ਕਹਿ ਰਹੇ ਨੇ ਜੇ ਤੀਹ ਤੀਹ ਜੂਨ ਨੂੰ ਲਗਾਤਾਰ ਦੇਖਿਆ ਜਾ ਰਿਹਾ ਸੀ ਕਿ ਖਤਮ ਕਰਨਾ ਸੀ ਨਸ਼ਾ, ਉਹਦੇ ਉੱਤੇ ਬੜੇ ਟਿੱਪਣੀ ਕਰਦੇ ਪਏ ਨੇ।
ਹੂੰ ਬਾਈ ਜੀ, ਕੰਮ ਤਾਂ ਕਰਨ ਲੱਗੇ ਹੋਏ ਆ ਨਾ, ਲੱਗੇ ਤਾਂ ਹੋਏ ਆ। ਵਿਲ ਤਾਂ ਦੇਖੋ ਸਾਡੀ, ਸਾਡਾ ਸਾਡੀ ਭਾਵਨਾ ਦੇਖੋ, ਸਾਡੀ ਸਭ ਤੋਂ ਪਹਿਲਾਂ ਇਹ ਦੇਖੋ, ਸਾਡੀ ਸੋਚ ਦੇਖੋ Punjab ਦੇ ਪ੍ਰਤੀ ਕੀ ਹੈ। ਕਿਸੇ ਵੀ ਚੀਜ਼ ਨੂੰ ਜੇ ਅਸੀਂ ਡੈਡਲਾਈਨ ਲੈ ਕੇ ਚੱਲੇ ਆਂ, ਜੇ ਅਸੀਂ ਡੈਡਲਾਈਨ ਲੈ ਕੇ ਚੱਲੇ ਆਂ, ਤਾਂ ਅਸੀਂ ਪੂਰਾ ਪੱਬਾ ਭਾਰ ਹੋ ਕੇ ਜ਼ੋਰ ਮਾਰ ਰਹੇ ਆਂ, ਜ਼ੋਰ ਮਾਰ ਰਹੇ ਆਂ। ਸੋ ਇਸ ਕਰਕੇ Punjab ਨੂੰ ਨਸ਼ਾ ਮੁਕਤ ਕਰਨਾ ਸਾਡੀ ਫਸਟ ਪ੍ਰਾਇਓਰਟੀ ਹੈ, ਕਰਕੇ ਛੱਡਾਂਗੇ। ਦੋ ਹਜ਼ਾਰ ਸਤਾਈ ਚ ਦੋ ਹਜ਼ਾਰ ਸਤਾਈ ਚ ਜਦੋਂ ਅਸੀਂ ਵੋਟਾਂ ਮੰਗਣ ਜਾਵਾਂਗੇ ਨਾ, ਤੁਹਾਨੂੰ ਗਰੰਟੀ ਨਾਲ ਕਹਿੰਦੇ ਆ ਇਸ ਗੱਲ ਨੂੰ ਕਿ ਅਸੀਂ Punjab ਦੇ ਵਿੱਚੋਂ ਨਸ਼ੇ ਦਾ ਸਫਾਇਆ ਕਰਕੇ ਤੁਹਾਡੀ ਕਚਹਿਰੀ ਦੇ ਵਿੱਚ ਆਵਾਂਗੇ ਜੀ।
ਜੀ, ਡਰੱਗ ਪਹੁੰਚਦੀ ਕਿੱਦਾਂ ਸਰ ਏਦਾਂ? ਕਿਉਂਕਿ ਲਗਾਤਾਰ ਦੇਖ ਰਹੇ ਕਿ ਡਰੱਗ ਜਿਹੜੀ ਹੈਗੀ ਹੈ ਕਿਸ ਕਿਸ ਮਾਧਿਅਮ ਰਾਹੀਂ ਪਹੁੰਚਦੀ ਪਈ ਹੈ ਇਸ ਤੱਕ?
ਦੇਖੋ, ਡਰੱਗ ਤਾਂ ਜਾਣਦੇ ਨੇ ਸਾਰੇ ਕਿ ਸਾਰੇ ਬਾਰਡਰ ਏਰੀਏ 'ਚ ਆਪਾਂ ਬੈਠੇ ਹਾਂ, ਬਾਰਡਰ ਸਟੇਟ ਹੈ। ਪਹਿਲਾਂ ਤਾਂ ਡਰੋਨਸ ਰਾਹੀਂ ਕਿਹਨੇ ਪੁੱਛਿਆ ਸੀਗਾ ਜੀ? ਬਾਰਡਰਾਂ ਤੇ ਕੌਣ ਪੁੱਛਦਾ ਸੀਗਾ? ਕੋਈ ਵੀ ਨਹੀਂ ਸੀ ਪੁੱਛਦਾ। ਰੋਜ਼ ਉੱਥੋਂ ਡਰੱਗ ਸੀ ਜਿਹੜੀ ਆਉਂਦੀ ਸੀ, ਕੱਲੇ Punjab ਦੇ ਬਾਰਡਰ ਤੋਂ ਨਹੀਂ, Punjab ਨੂੰ ਤਾਂ ਬਦਨਾਮ ਕੀਤਾ ਹੋਇਆ ਸੀਗਾ। ਗੁਜਰਾਤ ਦੇ ਬਾਰਡਰ ਤੋਂ ਥਰੂ ਸੀ ਚੈਨਲ, ਸਮੁੰਦਰ ਦੇ ਤਰੀਕੇ ਦੇ ਨਾਲ Punjab ਚੋਂ ਕਿੰਨੀ ਆਂਦੀ ਹੋਊ? ਪੰਜ ਕਿਲੋ, ਸੱਤ ਕਿਲੋ, ਦਸ ਕਿਲੋ ਡਰੋਨ ਦੇ ਥਰੂ। ਤੇ ਗੁਜਰਾਤ ਚੋਂ ਕਿੰਨੀ ਆਉਂਦੀ ਹੈ? ਤਿੰਨ ਹਜ਼ਾਰ ਕਿਲੋ ਇਕੱਠੀ ਹੋ, ਤਿੰਨ ਹਜ਼ਾਰ ਕਿਲੋ। ਔਰ ਆਂਦੀ ਕਾਹਦੇ ਰਾਹੀਂ ਹੈ? ਸਮੁੰਦਰ ਦੇ ਸ਼ਿਪ ਦੇ ਵਿੱਚ। ਤੇ ਬਦਨਾਮ Punjab. ਸਾਡੇ ਤਾਂ ਸਾਰਾ ਨੈਸ਼ਨਲ ਜਿਹੜਾ ਗੋਦੀ ਦਾ ਮੀਡੀਆ, ਸਾਡੇ ਤਾਂ ਉਹ ਵੀ ਪਿੱਛੇ ਪਿਆ ਰਹਿੰਦਾ Punjab ਨੂੰ ਬਦਨਾਮ ਕਰਨ ਦੇ ਵਿੱਚ। ਸੋ ਅਸੀਂ ਤਾਂ ਅਸੀਂ ਹਰ ਉਸ ਪੰਜਾਬੀ ਸਾਡੇ ਮੀਡੀਆ ਦੀ ਕਦਰ ਕਰਦੇ ਹਾਂ, ਇੱਜ਼ਤ ਕਰਦੇ ਹਾਂ, ਜਿਹੜਾ ਅੱਜ Punjab ਦਾ ਪੁੱਤ ਬਣ ਕੇ ਸੇਵਾ ਕਰਨ ਲੱਗਿਆ ਹੋਇਆ, ਤੇ ਜਿਹੜੇ ਕੇਂਦਰ 'ਚ ਬੈਠ ਕੇ Punjab ਦੀ ਬਦਨਾਮੀ ਕਰਨ ਲੱਗੇ ਹੋਏ ਨੇ, ਜਿਹੜੇ ਕੇਂਦਰ 'ਚ ਬੈਠ ਕੇ Punjab ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਆ, ਅਸੀਂ ਇਹ ਵੀ ਇੱਕ ਲੜਾਈ ਹੈ ਜਿਹੜੀ ਉਹਨਾਂ ਦੇ ਨਾਲ ਲੜਨ ਲੱਗੇ ਹੋਏ ਆ। Punjab ਸੂਰਬੀਰਾਂ ਦੀ ਧਰਤੀ ਹੈ, Punjab ਯੋਧਿਆਂ ਦੀ ਧਰਤੀ ਹੈ। Punjab ਨੇ ਜਦੋਂ ਕਿਤੇ ਜ਼ਰੂਰਤ ਪਈ ਆ, Punjab ਨੇ ਆਪਣਾ ਬੜਾ ਪੁੱਤ ਬਣ ਕੇ ਫਰਜ਼ ਨਿਭਾਇਆ ਭਾਰਤ ਦਾ। ਸੋ ਇਸ ਕਰਕੇ ਇਹ ਜਿਹੜੇ ਨਸ਼ੇ ਦੇ ਜਿੰਨੇ ਵੀ ਚੈਨਲ ਨੇ, ਜਿਹਦੇ ਰੂਟ ਰਾਹੀਂ ਕਿਤੇ Punjab ਦੇ ਵਿੱਚ ਨਸ਼ਾ ਆਉਂਦਾ, ਸਾਰੇ ਕਿਤੇ ਅਸੀਂ ਰੋਕਥਾਮ ਕਰ ਰਹੇ ਹਾਂ। ਐਂਟੀ ਡਰੋਨ ਸਿਸਟਮ ਜੇਕਰ ਕਿਸੇ ਸਰਕਾਰ ਨੇ ਲਾਇਆ ਬਾਰਡਰਾਂ ਦੇ ਉੱਤੇ, ਤਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਲਾਇਆ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲਾਇਆ। Thank you.
ਮੈਂ ਹੁਣ ਜੁਆਇਨਿੰਗ ਲਈ ਸਿੰਮੀ ਚੋਪੜਾ ਮੈਡਮ ਨੂੰ ਕਹਾਂਗਾ ਕਿ ਸਿੰਮੀ ਚੋਪੜਾ ਮੈਮ ਆਪਣੀ ਟੀਮ ਨੂੰ ਲੈ ਕੇ ਆਉਣ। ਸਿੰਮੀ ਚੋਪੜਾ ਜੀ। ਮੈਂ ਇੱਕ ਸੇਵਕ ਪਾਲ ਜੀ ਨੂੰ ਕਹਾਂਗਾ, ਸੇਵਕ ਪਾਲ ਜੀ ਵੀ ਆਏ ਹੋਏ ਨੇ ਸਾਡੇ ਵਿੱਚ, ਆਪਣੀ ਟੀਮ ਨੂੰ ਲੈ ਕੇ ਆਉਣ। ਤੇ ਰਾਜ ਕਪੂਰ ਜੀ, ਸੁਰਿੰਦਰ ਕਲਿਆਣ ਜੀ। ਪਹਿਲਾਂ ਸਿੰਮੀ ਚੋਪੜਾ ਮੈਡਮ। ਪਿੱਛੇ ਕਰ। ਸਿੰਮੀ ਚੋਪੜਾ ਮੈਮ ਜਿਹੜੇ ਕਿ ਕਾਂਗਰਸ ਛੱਡ ਕੇ ਸਾਡੇ ਵਿੱਚ ਆਏ ਸੀ, ਤਦ ਦੇ ਡੇਲੀ ਕੋਈ ਨਾ ਕੋਈ ਜੁਆਇਨਿੰਗ ਕਰਾ ਰਹੇ ਆ, ਤੇ ਅੱਜ ਇਹਨਾਂ ਦੀ ਟੀਮ 'ਚ ਪੂਜਾ ਭਰਦਵਾਜ ਜੀ ਪਚਵੰਜਾ ਨੰਬਰ ਵਾਰਡ ਤੋਂ ਆਏ ਨੇ।
ਆ ਫੜਿਓ, ਉਹ ਫੜਾ ਦਿਓ। ਆਓ ਜੀ, ਸ਼ੈਰੀ ਕਰਾਓ।
ਆਓ
ਆਓ ਮੈਡਮ, ਅੱਗੇ ਨੂੰ ਆ ਜਾਓ।
ਪੂਜਾ ਜੀ ਨੂੰ ਅੱਗੇ ਕਰਾਂਗੇ।
ਆ ਜਾਓ ਅੱਗੇ ਪਾਓ ਜੀ।
ਪੂਜਾ ਭਰਦਵਾਜ ਜੀ,
Welcome ਜੀ।
ਆਮ ਆਦਮੀ ਪਾਰਟੀ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਚਲੋ ਜੀ,
ਉਸ਼ਮਾ ਸਿੰਗਲਾ ਜੀ,
ਆਓ ਜੀ,
ਉਸ਼ਮਾ ਸਿੰਗਲਾ ਜੀ,
ਲਓ ਜੀ ਬਾਪੂ ਜੀ ਕਰਾਓ, ਆ ਫੜੋ, ਲਓ ਲਓ ਲਓ, ਕਰਾਓ ਜੀ। ਆਓ ਜੀ ਮੈਡਮ, ਪਾਓ ਜੀ, ਪਾਓ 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 ਪਾਓ। ਆਮ ਆਦਮੀ ਪਾਰਟੀ ਜਿੰਦਾਬਾਦ, ਇਨਕਲਾਬ।
ਸੁਰਕਸ਼ਾ ਗਾਬਾ ਜੀ,
ਆਓ ਜੀ ਅੱਗੇ।
ਸੁਲਕਸ਼ਨਾ ਗਾਬਾ, ਸੁਲਕਸ਼ਨਾ ਗਾਬਾ ਜੀ,
ਆਓ ਜੀ ਮੈਡਮ, ਆਓ ਮੈਡਮ।
Welcome ਜੀ।
ਆਮ ਆਦਮੀ ਪਾਰਟੀ ਜਿੰਦਾਬਾਦ, ਇਨਕਲਾਬ।
ਮਾਨਿਲ ਜੀ, ਮਾਨਿਲ,
ਮਨਿਲ ਜੀ, ਮੁਸਕਾਨ।
ਮੁਸਕਾਨ ਸ਼ਰਮਾ ਜੀ, ਮਲਨ ਮੁਸਕਾਨ ਸ਼ਰਮਾ ਜੀ, ਆਓ।
ਮਲਿਨ ਆ ਰਿਹਾ।
ਆਮ ਆਦਮੀ ਪਾਰਟੀ ਇਨਕਲਾਬ।
ਹੁਣ ਮੈਂ ਸੇਵਕਪਾਲ ਜੀ ਨੂੰ ਬੇਨਤੀ ਕਰਾਂਗਾ, ਸੇਵਕਪਾਲ ਜੀ ਨੂੰ ਇੱਕ ਵਾਰੀ ਸਾਰੇ ਇਕੱਠੀ ਕਰਾ ਲੈਣਾ।
ਹਾਂਜੀ।
ਸੇਵਕਪਾਲ ਜੀ, ਸ਼੍ਰੋਮਣੀ akali dal ਨੂੰ ਛੱਡ ਕੇ ਸੇਵਕਪਾਲ ਜੀ ਨੇ ਕਾਫੀ ਅੱਜ ਜੁਆਇਨਿੰਗ ਕਰਾਣੀ ਹੈ।
ਥੋੜਾ ਅੱਗੇ ਹੋ ਜਾਓ।
ਆ ਜਾਓ।
ਆਜੋ ਅੱਗੇ ਨੂੰ
ਆ ਜਾਓ, ਆ ਜਾਓ ਪੂਜਾ ਜੀ, ਆ ਜਾਓ ਨਾ।
ਹੋ ਜਾਓ ਅੱਗੇ ਨੂੰ।
ਸੇਵਕਪਾਲ ਜੀ,
ਐ ਐ ਐ- ਐਦਾਂ ਵਿਕਟਰੀ ਬਣਾ ਲਓ ਜੀ, ਵਿਕਟਰੀ ਐ ਜਿੱਤ ਦਾ ਨੁਕਸਾਨ।
ਜਿੱਤ ਦਾ ਨਿਸ਼ਾਨ ਬਣਾਓ। ਉੱਥੇ ਰੁਕ ਜਾਓ ਹਲੇ, ਠੀਕ ਹੈ, ਬਾਕੀ
ਹੁਣ ਮੈਂ ਬੇਨਤੀ ਕਰਾਂਗਾ ਸੇਵਕਪਾਲ ਜੀ ਆਪਣੀ ਟੀਮ ਨਾਲ।
ਸੇਵਕ, ਸੇਵਕਪਾਲ ਕਿੱਥੇ?
ਸੇਵਕਪਾਲ ਜੀ, ਚਰਨਜੀਤ ਸਿੰਘ ਬੌਬੀ ਜੀ, ਜਿਹੜੇ ਕਿ ਸ਼੍ਰੋਮਣੀ akali dal. ਸੇਵਕ ਜੀ ਆ ਜਾਓ, ਇੱਧਰ ਆ ਜਾਓ, ਇੱਧਰ ਆ ਜਾਓ ਸੇਵਕ, ਇਹ ਤੂੰ ਫੜਾਈ ਜਾ।
ਆਓ ਜੀ ਸੇਵਕ ਜੀ, ਕਿਵੇਂ ਹੋ?
ਆਓ ਜੀ, ਚਰਨਜੀਤ ਸਿੰਘ ਬੌਬੀ ਜੀ।
ਇਹਦਾ ਸੇਵਕ ਦਾ ਧਿਆਨ ਰੱਖਣਾ ਹੈ।
ਹਾਂਜੀ ਹਾਂਜੀ,
ਆਓ ਜੀ, ਕੀ ਹਾਲ ਹੈ ਜੀ?
ਚਰਨਜੀਤ ਸਿੰਘ ਬੌਬੀ ਜੀ,
ਆਮ ਆਦਮੀ ਪਾਰਟੀ ਇਨਕਲਾਬ।
ਕਮਲਜੀਤ ਸਿੰਘ ਜੀ, ਇਹ ਵੀ ਸ਼੍ਰੋਮਣੀ akali dal ਛੱਡ ਕੇ ਅਠਵੰਜਾ ਨੰਬਰ ਵਾਰਡ ਤੋਂ ਆਮ ਆਦਮੀ ਪਾਰਟੀ ਨਾਲ ਆ ਰਹੇ ਨੇ।
ਆਓ ਜੀ, ਪਾਓ ਪਾਓ, ਲਓ ਜੀ।
ਜੀ ਆਇਆਂ ਨੂੰ ਆਖਦੇ ਆ ਤੁਹਾਨੂੰ।
ਆਓ ਭਾਜੀ, ਅੱਗੇ ਨੂੰ ਆਈ ਚੱਲੋ, ਅੱਗੇ ਨੂੰ ਇੱਧਰ ਨੂੰ।
ਸੰਦੀਪ ਸਿੰਗਲਾ ਜੀ, ਜਿਹੜੇ ਕਿ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਚ ਆ ਰਹੇ ਨੇ।
ਸਤਿ ਸ਼੍ਰੀ ਅਕਾਲ ਜੀ। ਆਮ ਆਦਮੀ ਪਾਰਟੀ ਇਨਕਲਾਬ। ਆਓ ਜੀ,
ਹੁਣ ਮੈਂ ਸੁਰਿੰਦਰ ਕਲਿਆਣ ਜੀ ਨੂੰ ਬੇਨਤੀ ਕਰਾਂਗਾ।
ਆਮ ਆਦਮੀ ਪਾਰਟੀ ਇਨਕਲਾਬ।
ਸੁਰਿੰਦਰ ਕਲਿਆਣ ਜੀ ਆਪਣੀ ਟੀਮ ਲੈ ਕੇ ਆ ਜਾਣ। ਆਓ।
ਆਮ ਆਦਮੀ ਪਾਰਟੀ ਇਨਕਲਾਬ।
ਪਰਮਜੀਤ ਅੰਕਲ, ਇੰਸਪੈਕਟਰ ਸਾਹਿਬ ਆਜੋ।
ਸੁਰਿੰਦਰ ਕਲਿਆਣ ਜੀ,
ਆਮ ਆਦਮੀ ਪਾਰਟੀ ਇਨਕਲਾਬ।
ਮੌਫਲ ਫੜੋ।
ਚਲੋ ਜੀ, ਚਲੋ।
ਬੋਲ। ਸੰਤੋਸ਼ ਜੀ,
ਐ ਕਰੋ ਭਾਜੀ, ਆਹ ਉਰੇ ਥੱਲੜੇ ਪਾਸੇ ਖੜ ਜਾਓ ਆ ਕੇ, ਸਾਰਿਆਂ ਦੀ ਫੋਟੋ ਆ ਜੂ।
ਪ੍ਰਵਾਸੀ ਸੈੱਲ ਤੋਂ।
ਉਰੇ ਆ ਜਾਓ ਸਾਰੇ ਜਣੇ, ਆ ਲਾਈਨ 'ਚ ਆ ਜਾਓ, ਲਾਈਨ।
ਇਹ ਫੜਾਈ ਲਓ।
ਹਾਂਜੀ ਹਾਂਜੀ, ਸਾਰਿਆਂ ਨੂੰ ਜੁਆਇਨਿੰਗ ਹੋ ਜੂ। ਬਾਪੂ ਜੀ, ਮਾੜੇ ਪਿੱਛੇ ਨੂੰ ਹੋ ਜਾਓ। ਅੱਛਾ, ਉਹ- ਉਹ ਪਿੱਛੇ, ਅੱਛਾ ਠੀਕ ਆ, ਓਕੇ।
ਸੰਤੋਸ਼ ਜੀ, ਆਭਾ ਵਰ ਅਭੇ ਵਰਮਾ ਜੀ,
ਕੀ ਹਾਲ ਆ? ਆ ਜਾਓ ਵਰਮਾ ਜੀ। ਆਮ ਆਦਮੀ ਪਾਰਟੀ ਜਿੰਦਾਬਾਦ, ਇਨਕਲਾਬ।
ਯੁਵਰਾਜ ਜੀ, ਰੋਹਿਤ ਕੁਮਾਰ ਜੀ, ਆਈ ਜੋ ਅੱਗੇ ਆਈ ਜੋ ਭਾਈ ਸਾਹਿਬ, ਅੱਗੇ ਆਈ ਜਾਓ, ਆ ਜਾਓ, ਆ ਜਾਓ, ਅੱਗੇ ਆਈ ਜਾਓ ਭਾਈ ਸਾਹਿਬ, ਆ ਜਾਓ। ਹੋਰ ਯੁਵਰਾਜ ਜੀ, ਰੋਹਿਤ ਕੁਮਾਰ ਜੀ, ਅਮਿਤ ਕੁਮਾਰ ਜੀ, ਸੁਰਿੰਦਰ ਕੁਮਾਰ ਜੀ, ਸੰਦੀਪ ਜੀ, ਅਸ਼ੋਕ ਕੁਮਾਰ ਜੀ, ਮਹਿੰਦਰ ਜੀ, ਚੌਂਹਠ ਨੰਬਰ ਵਾਰਡ ਤੋਂ ਸਾਰੇ, ਪਵਨ ਜੀ, ਹਰਿੰਦਰ ਜੀ, ਵਿਸ਼ੂ ਜੀ।
ਉਹ ਫੋਟੋ ਕਰਾਈ ਨਹੀਂ ਭਾਈ, ਇੱਕ ਮਿੰਟ, ਉਰੇ ਆਣਾ ਆਪੀ ਸਾਰਿਆਂ ਨੇ। ਆ ਜਾਓ ਇੱਕ ਵਾਰ ਫੇਰ।
ਇੱਕ ਵਾਰੀ ਸਭ ਦੀ ਜੁਆਇਨਿੰਗ ਕਰਾ ਲਈਏ ਸਰ।
ਨੀਚੇ ਹੀ ਪਾ ਦਿਓ।
ਉਹ ਕਰਾ ਲਓ।
ਵਿਸ਼ੂ ਜੀ, ਰਾਜ ਜੀ,
ਅ, ਸ਼ੈਰੀ ਜੀ ਅੱਗੇ ਆਓ, ਬਾਪੂ ਜੀ ਅੱਗੇ ਆਓ, ਉਰੇ ਆਓ,
ਰਾਜ ਜੀ, ਮਯੰਕ ਜੀ, ਸੰਦੀਪ ਜੀ, ਕ੍ਰਿਸ਼ਨਾ ਜੀ, ਨਿਖਿਲ ਜੀ, ਆ ਜਾਓ।
ਆ ਜਾਓ।
ਹਾਂ।